ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਰੋਜ਼ ਦੀ ਤਰ੍ਹਾਂ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਸੋਹਣੇ ਸੂਟ, ਤੇ ਇਹ ਸੂਟ ਦੀ ਆਪਣੀ ਰੇਂਜ ਜਿਹੜੀ ਹੋਏਗੀ ਜੀ ਪੰਦਰਾਂ ਅਠਾਰਾਂ ਸੌ ਤੋਂ ਸਟਾਰਟ ਹੋ ਕੇ ਪੱਚੀ ਸੌ ਦੇ ਰੇਂਜ ਵਿੱਚ ਹੈ, ਤੇ ਇਹ ਵਾਲੇ ਸੂਟ ਆਪਾਂ ਡਿਸਕਾਊਂਟ ਤੇ ਦੇ ਰਹੇ ਹਾਂ ਜੀ। ਸੋ ਉਮੀਦ ਹੈ ਵੀ ਤੁਹਾਨੂੰ ਜ਼ਰੂਰ ਸੂਟ ਪਸੰਦ ਆਉਣਗੇ। ਤੇ ਇੱਕ ਪਲੀਜ਼ ਇਹ ਮੈਂ ਦੱਸਣਾ ਚਾਹੁੰਦੀ ਹੈਗੀ ਵੀ ਜਿਵੇਂ ਇਹਨਾਂ ਦੇ ਵਿੱਚ ਕੋਈ ਤੁਸੀਂ ਆਰਡਰ ਕਰੋਗੇ ਸੂਟ ਤਾਂ ਇਹ ਸਿੰਗਲ ਸਿੰਗਲ ਸੂਟ ਹੀ ਅਵੇਲੇਬਲ ਨੇਗੇ। ਅਗਰ ਕੋਈ ਆਰਡਰ ਤੇ ਰੈਡੀ ਹੋਏਗਾ ਤਾਂ ਇਹਨਾਂ ਦਾ ਪ੍ਰਾਈਸ ਅਲੱਗ ਹੋਏਗਾ, ਕਿਉਂਕਿ ਕਈ ਭੈਣਾਂ ਕਹਿੰਦੀਆਂ ਵੀਡੀਓ 'ਚ ਤੁਸੀਂ ਇੰਨਾ ਦੱਸਿਆ ਹੈਗਾ ਤੇ ਬਟ ਹੁਣ ਤੁਸੀਂ ਇੰਨਾ ਕਹਿ ਰਹੇ ਹੋਗੇ। ਮੈਂ ਹਰ ਇੱਕ ਵੀਡੀਓ ਦੇ ਵਿੱਚ ਇਹ ਚੀਜ਼ ਕਹਿੰਦੀ ਹੈਗੀ ਵੀ ਜਿਹੜੇ ਸੂਟ ਅਸੀਂ ਡਿਸਕਾਊਂਟ ਤੇ ਲਾਉਣੇ ਹੈਗੇ, ਅਗਰ ਤੁਸੀਂ ਉਹਨਾਂ ਦਾ ਆਰਡਰ ਨੂੰ ਆਰਡਰ ਕਰਦੇ ਹੋਗੇ ਤਾਂ ਉਹਨਾਂ ਦਾ ਪ੍ਰਾਈਸ ਅਲੱਗ ਹੋਏਗਾ। ਸਿਰਫ ਜਿਹੜੇ ਇਹ ਪੀਸ ਅਸੀਂ ਸੇਲ ਤੇ ਲਾਉਣੇ ਆ, ਸਿਰਫ ਇਹ ਸੂਟ ਹੀ ਆਪਣੇ ਡਿਸਕਾਊਂਟ ਤੇ ਹੁੰਦੇ ਆ। ਅਦਰਵਾਈਜ਼ ਕੋਈ ਵੀ ਆਰਡਰ ਤੇ ਰੈਡੀ ਹੋਏਗਾ ਤਾਂ ਉਹਨਾਂ ਦਾ ਪ੍ਰਾਈਜ਼ ਸੂਟ ਦੇ ਜਿਹੜੇ ਸਹੀ ਯਾਨੀ ਕਿ ਰੇਟ ਹੋਊਗਾ ਉਹਨਾਂ ਤੇ ਹੀ ਰੈਡੀ ਹੋਣਗੇ ਜੀ। ਸੋ ਆਪਾਂ ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਇਹ ਆ ਜਾਂਦਾ ਜੀ ਯੈਲੋ ਕਲਰ, ਸੋਹਣਾ ਜਿਹਾ ਯੈਲੋ ਆ ਜਾਂਦਾ ਜੀ ਇਹ, ਤੇ ਇਹ ਨੈਚੁਰਲ ਕਰੇਪ ਤੇ ਰੈਡੀ ਹੋਇਆ ਹੋਇਆ ਜੀ। ਬਹੁਤ ਹੀ ਪਿਆਰਾ ਇਸ ਦਾ ਕਲਰ ਆ ਜਾਂਦਾ ਹੈਗਾ ਐਂਡ ਵਰਕ ਵੀ ਬਹੁਤ ਪਿਆਰਾ ਇਸ ਦਾ, ਪ੍ਰੋਪਰ ਫਰੰਟ ਹੈਵੀ ਆ ਜਾਂਦਾ ਜੀ। ਬਾਦਲਾ ਵਰਕ ਕੀਤਾ ਹੋਇਆ ਇਸ ਦੇ ਉੱਪਰ, ਹੈਵੀ ਐਮਬ੍ਰੋਇਡਰੀ ਇਸ ਤਰ੍ਹਾਂ ਆ ਜਾਂਦੀ ਹੈ ਜੀ, ਬਹੁਤ ਹੀ ਸੋਹਣੀ। ਨੀਚੇ ਘੇਰਾ ਬਣਿਆ ਹੋਇਆ ਬਹੁਤ ਹੀ ਪਿਆਰਾ, ਤੇ ਇਸ ਤਰ੍ਹਾਂ ਪੈਨਲ ਬਣਿਆ ਹੋਇਆ ਹੈਗਾ ਤੇ ਮੈਰੂਨ ਕਲਰ ਦਾ ਅਸੀਂ ਇਸ ਦੇ ਵਿੱਚ ਟੱਚ ਦਿੱਤਾ ਹੋਇਆ। ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ ਦੀ ਐਮਬ੍ਰੋਇਡਰੀ ਇਸ ਤੇ ਆਏਗੀ। ਐਂਡ ਜੋ ਇਸ ਦੀ ਬਾਜੂ ਹੈਗੀ, ਬਾਜੂ ਦੇ ਉੱਪਰ ਇਸ ਦੇ ਇਹ ਵਰਕ ਆਏਗਾ ਜੀ, ਬਹੁਤ ਹੀ ਪਿਆਰਾ ਵਰਕ ਇਸ ਦੀ ਇਸ ਤਰ੍ਹਾਂ ਬਾਜੂ ਤੇ ਆ ਜਾਂਦਾ ਜੀ। ਐਂਡ ਇਸ ਦਾ ਸੂਟ ਦਾ ਵੀ ਪ੍ਰਾਈਸ ਅਸੀਂ ਅੱਜ ਜੈਨੂਅਨ ਰੱਖਿਆ ਹੋਇਆ ਜੀ, ਸਿਰਫ ਪੱਚੀ ਸੌ। ਪੱਚੀ ਸੌ ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਫਰੰਟ ਪ੍ਰੋਪਰ ਹੈਵੀ ਆ ਜਾਂਦਾ ਜੀ, ਬਹੁਤ ਹੀ ਪਿਆਰਾ ਯੈਲੋ ਜਿਹਾ ਕਲਰ ਆ ਜਾਂਦਾ ਇਹ। ਐਂਡ ਉਸ ਤੋਂ ਬਾਅਦ ਨੈਕਸਟ ਆ ਗਿਆ ਜੀ ਆਪਣਾ, ਇਹ ਆਪਣਾ ਬਣਿਆ ਹੋਇਆ ਜੀ ਜਾਰਜਟ ਦੇ ਉੱਪਰ, ਬਹੁਤ ਹੀ ਸੋਹਣਾ ਕਲਰ ਹੈ। ਵੀਡੀਓ ਦੇ ਵਿੱਚ ਥੋੜਾ ਡਾਰਕ ਸ਼ੇਡ ਆ ਰਿਹਾ ਹੈਗਾ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਤੁਹਾਨੂੰ ਅਸੀਂ ਦੇ ਰਹੇ ਹੈਗੇ। ਇਹ ਸਿੰਗਲ ਟਾਂਕੇ ਦਾ ਸਾਰਾ ਵਰਕ ਆ ਜਾਂਦਾ ਜੀ, ਪੈਨਲ ਬਣਿਆ ਹੋਇਆ, ਬੂਟੀਆਂ ਆ ਜਾਂਦੀਆਂ ਬਹੁਤ ਹੀ ਸੋਹਣੀਆਂ, ਸਿੰਗਲ ਟਾਂਕੇ ਦੀਆਂ ਇਸ ਤਰ੍ਹਾਂ ਬੂਟੀਆਂ ਆ ਜਾਂਦੀਆਂ ਜੀ। ਬਹੁਤ ਹੀ ਸੋਹਣਾ ਇਸ ਦਾ ਕਲਰ ਹੈਗਾ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਸ ਦੇ ਇਹ ਐਮਬ੍ਰੋਇਡਰੀ ਆ ਜਾਏਗੀ ਜੀ, ਬਹੁਤ ਹੀ ਸੋਹਣੀ। ਐਂਡ ਇਹ ਸੂਟ ਦਾ ਪ੍ਰਾਈਸ ਅਸੀਂ ਰੱਖਿਆ ਹੋਇਆ ਜੀ ਸਿਰਫ ਅਠਾਰਾਂ ਸੌ। ਅਠਾਰਾਂ ਸੌ ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ, ਜਾਰਜਟ ਤੇ ਇਹ ਰੈਡੀ ਹੋਇਆ ਹੋਇਆ ਜੀ। ਉਸ ਤੋਂ ਬਾਅਦ ਨੈਕਸਟ ਹੈਗਾ ਜੀ ਆਪਣਾ, ਇਹ ਚੈੱਕ ਵਾਲੇ ਸਟੱਫ ਤੇ ਬਣਿਆ ਹੋਇਆ ਜੀ, ਘੇਰਾ ਬਣਿਆ ਹੋਇਆ ਬਹੁਤ ਹੀ ਪਿਆਰਾ, ਨੀਚੇ ਜ਼ਰੀ ਤੇ ਥ੍ਰੈਡ ਦਾ ਵਰਕ ਆ ਜਾਂਦਾ, ਉੱਪਰ ਛੋਟੀਆਂ ਛੋਟੀਆਂ ਇਸ ਤਰ੍ਹਾਂ ਬੂਟੀਆਂ ਆ ਜਾਂਦੀਆਂ ਨੇ ਜੀ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਸ ਤਰ੍ਹਾਂ ਦੀ ਐਮਬ੍ਰੋਇਡਰੀ ਆ ਜਾਂਦੀ ਹੈ ਜੀ, ਬਹੁਤ ਹੀ ਪਿਆਰਾ ਇਸ ਦਾ ਕਲਰ ਆ ਜਾਂਦਾ ਜੀ, ਇਸ ਤਰ੍ਹਾਂ ਦੀ ਐਮਬ੍ਰੋਇਡਰੀ ਹੈ ਬਹੁਤ ਹੀ ਸੋਹਣੀ। ਐਂਡ ਇਹ ਸੂਟ ਦਾ ਵੀ ਪ੍ਰਾਈਸ ਅਸੀਂ ਜੈਨੂਅਨ ਰੱਖਿਆ ਹੋਇਆ ਜੀ ਸਿਰਫ ਬਾਈ ਸੌ। ਬਾਈ ਸੌ ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ।
ਉਸ ਤੋਂ ਬਾਅਦ ਨੈਕਸਟ ਹੈਗਾ ਜੀ ਆਪਣਾ ਨੈਚੁਰਲ ਕਰੇਪ ਦੇ ਉੱਪਰ, ਬਹੁਤ ਹੀ ਸੋਹਣਾ ਇਹ ਗ੍ਰੀਨ ਜਿਹਾ ਕਲਰ ਆ ਜਾਂਦਾ ਹੈ। ਨੈਚੁਰਲ ਕਰੇਪ ਤੇ ਇਹ ਬਣਿਆ ਹੋਇਆ, ਆਰੀ ਦਾ ਵਰਕ ਆ ਜਾਂਦਾ ਜੀ, ਗਰਲਿਸ਼ ਜਿਹਾ ਡਿਜ਼ਾਈਨ ਬਣਿਆ ਹੋਇਆ ਇਸ ਤੇ। ਮੈਂ ਤੁਹਾਨੂੰ ਦਿਖਾਉਣੀ ਹੈ ਇਸ ਦੀ ਪ੍ਰੋਪਰ ਲੁੱਕ ਕਿਸ ਤਰ੍ਹਾਂ ਦੀ ਆਉਂਦੀ ਹੈ। ਇਸ ਤਰ੍ਹਾਂ ਦੀ ਇਸ ਦੀ ਐਮਬ੍ਰੋਇਡਰੀ ਹੈ ਜੀ। ਨੈਕ ਦੇਖੋ ਤੁਸੀਂ, ਬਹੁਤ ਹੀ ਪਿਆਰਾ ਇਸ ਦਾ ਨੈਕ ਬਣਿਆ ਹੋਇਆ ਇਸ ਤਰ੍ਹਾਂ ਦਾ ਵੀ ਨੈਕ ਹੈਗਾ। ਵੀ ਨੈਕ ਬਣ ਕੇ ਫਿਰ ਨੀਚੇ ਬੂਟੀਆਂ ਆ ਜਾਂਦੀਆਂ ਜੀ, ਬਹੁਤ ਹੀ ਪਿਆਰੀਆਂ। ਮੈਂ ਨਜ਼ਦੀਕ ਤੋਂ ਤੁਹਾਨੂੰ ਐਮਬ੍ਰੋਇਡਰੀ ਦਿਖਾ ਦਿੰਦੀ ਹਾਂ। ਇਸ ਤਰ੍ਹਾਂ ਦੀ ਐਮਬ੍ਰੋਇਡਰੀ ਆ ਜਾਂਦੀ ਹੈ, ਗਾਜਰੀ ਕਲਰ ਦਾ ਅਸੀਂ ਟੱਚ ਦਿੱਤਾ ਹੋਇਆ ਹੈਗਾ। ਇਸ ਦੀ ਇਸ ਤਰ੍ਹਾਂ ਦੀ ਲੁੱਕ ਆਏਗੀ ਜੀ, ਬਹੁਤ ਹੀ ਸੋਹਣੀ ਇਹ ਲੁੱਕ ਆ ਜਾਂਦੀ ਹੈ। ਵੀ ਨੈਕ ਬਣਿਆ ਹੋਇਆ ਜੀ, ਆਰੀ ਵਰਕ ਆ ਜਾਂਦਾ, ਨੀਚੇ ਬੂਟੀਆਂ ਆ ਜਾਂਦੀਆਂ ਨੇ ਬਹੁਤ ਹੀ ਸੋਹਣੀਆਂ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਸ ਤਰ੍ਹਾਂ ਦੀ ਐਮਬ੍ਰੋਇਡਰੀ ਆ ਜਾਏਗੀ ਜੀ। ਐਂਡ ਇਹ ਸੂਟ ਦਾ ਵੀ ਪ੍ਰਾਈਸ ਅਸੀਂ ਜੈਨੂਅਨ ਰੱਖਿਆ ਹੋਇਆ ਜੀ, ਸਿਰਫ ਚੌਵੀ ਸੌ। ਚੌਵੀ ਸੌ ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਅੱਜ ਦੇ ਸੂਟ ਅਸੀਂ ਬਹੁਤ ਹੀ ਘੱਟ ਰੇਟ ਵਿੱਚ ਤੁਹਾਨੂੰ ਦੇ ਰਹੇ ਹਾਂ ਜੀ, ਸੋ ਤੁਹਾਡੇ ਕੋਲ ਚਾਂਸ ਹੈ, ਤੁਸੀਂ ਲੈ ਸਕਦੇ ਹੋ ਜੀ। ਇਹ ਆਪਣਾ ਕ੍ਰਸ਼ ਦਾ ਸਟੱਫ ਆ ਜਾਂਦਾ ਜੀ, ਬਹੁਤ ਹੀ ਪਿਆਰਾ ਸਟੱਫ ਹੈਗਾ ਇਹ। ਐਂਡ ਇਸ ਦੇ ਉੱਤੇ ਅਸੀਂ ਬਹੁਤ ਹੀ ਪਿਆਰੀ ਐਮਬ੍ਰੋਇਡਰੀ ਕੀਤੀ ਹੋਈ ਹੈਗੀ। ਮੈਂ ਤੁਹਾਨੂੰ ਦਿਖਾਉਣੀ ਇਸ ਦੀ ਪ੍ਰੋਪਰ ਲੁੱਕ। ਇਹ ਐਮਬ੍ਰੋਇਡਰੀ ਆ ਜਾਂਦੀ ਹੈ ਜੀ। ਇਹ ਘੇਰਾ ਆ ਗਿਆ, ਉੱਪਰ ਪੈਨਲ ਬਣਿਆ ਹੋਇਆ, ਬਹੁਤ ਹੀ ਸੋਹਣਾ ਕ੍ਰਸ਼ ਦਾ ਇਹ ਸਟੱਫ ਆ ਜਾਂਦਾ ਹੈਗਾ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਸ ਦੇ ਇਸ ਤਰ੍ਹਾਂ ਦੀ ਐਮਬ੍ਰੋਇਡਰੀ ਆ ਜਾਂਦੀ ਹੈ ਜੀ, ਬਹੁਤ ਹੀ ਸੋਹਣੀ। ਐਂਡ ਇਹ ਸੂਟ ਦਾ ਪ੍ਰਾਈਸ ਵੀ ਅਸੀਂ ਜੈਨੂਅਨ ਰੱਖਿਆ ਹੋਇਆ ਜੀ, ਸਿਰਫ ਸੋਲਾਂ ਸੌ। ਸੋਲਾਂ ਸੌ ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ ਕ੍ਰਸ਼ ਦੇ ਸਟੱਫ ਦੇ ਉੱਪਰ। ਉਸ ਤੋਂ ਬਾਅਦ ਨੈਕਸਟ ਆ ਗਿਆ ਜੀ, ਇਹ ਵੀ ਬਹੁਤ ਵਧੀਆ ਸਟੱਫ ਆ ਜਾਂਦਾ ਹੈਗਾ। ਨੀਚੇ ਪੈਨਲ ਬਣੇ ਹੋਏ ਹੈ ਜੀ, ਇਸ ਤਰ੍ਹਾਂ ਦਾ ਵਰਕ ਆ ਜਾਏਗਾ ਜੀ, ਥ੍ਰੈਡ ਦਾ ਵਰਕ ਆ ਜਾਂਦਾ ਹੈ। ਬਹੁਤ ਹੀ ਸੋਹਣੀ ਇਸ ਤਰ੍ਹਾਂ ਐਮਬ੍ਰੋਇਡਰੀ ਕੀਤੀ ਹੋਈ ਹੈਗੀ। ਮੈਂ ਤੁਹਾਨੂੰ ਦਿਖਾਉਣੀ ਇਸ ਦੀ ਲੁੱਕ। ਇਸ ਤਰ੍ਹਾਂ ਦੀ ਐਮਬ੍ਰੋਇਡਰੀ ਆ ਜਾਂਦੀ ਹੈ ਜੀ ਇਸ ਦੀ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਹ ਵਰਕ ਆ ਜਾਏਗਾ ਜੀ। ਐਂਡ ਇਹ ਸੂਟ ਦਾ ਪ੍ਰਾਈਸ ਵੀ ਅਸੀਂ ਜੈਨੂਅਨ ਰੱਖਿਆ ਹੋਇਆ ਜੀ, ਸਿਰਫ ਸੋਲਾਂ ਸੌ। ਸੋਲਾਂ ਸੌ ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਸੋ ਇਹ ਨੈਕਸਟ ਆ ਗਿਆ ਜੀ ਆਪਣਾ, ਇਹ ਵੀ ਬਹੁਤ ਸੋਹਣਾ ਸਿੰਗਲ ਪੀਸ ਆਪਣੇ ਕੋਲ ਅਵੇਲੇਬਲ ਹੈ ਜੀ। ਇਹ ਚੀਜ਼ ਆ ਜਾਂਦੀ ਹੈ ਜੀ ਇਸ ਦੇ ਉੱਪਰ, ਬਹੁਤ ਹੀ ਪਿਆਰਾ ਇਸ ਦਾ ਸਟੱਫ ਆ ਜਾਂਦਾ ਹੈਗਾ। ਇਸ ਤਰ੍ਹਾਂ ਦਾ ਸਟੱਫ ਹੈਗਾ ਇਹ। ਐਂਡ ਫਰੰਟ ਤੇ ਇਸ ਤਰ੍ਹਾਂ ਦਾ ਸਾਰਾ ਇਹ ਜਾਲ ਬਣਿਆ ਹੋਇਆ ਹੈਗਾ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਵੀ ਇਸ ਤਰ੍ਹਾਂ ਦੀ ਐਮਬ੍ਰੋਇਡਰੀ ਆ ਜਾਏਗੀ ਜੀ। ਐਂਡ ਜੋ ਇਸ ਦੀ ਬਾਟਮ ਹੈਗੀ, ਬਾਟਮ ਇਸ ਤਰ੍ਹਾਂ ਦੀ ਆ ਜਾਏਗੀ। ਇਸ ਦੀ ਸਿੰਗਲ ਪੀਸ ਹੀ ਆਪਣੇ ਕੋਲ ਅਵੇਲੇਬਲ ਹੈਗਾ। ਜਿਵੇਂ ਸ਼ਰਟ ਪਲੇਨ ਆ ਗਈ, ਬਾਟਮ ਇਸ ਦੀ ਇਸ ਤਰ੍ਹਾਂ ਆ ਜਾਏਗੀ। ਐਂਡ ਇਸ ਸੂਟ ਦਾ ਪ੍ਰਾਈਸ ਵੀ ਜੈਨੂਅਨ ਹੈ, ਸਿਰਫ ਪੱਚੀ ਸੌ। ਪੱਚੀ ਸੌ ਦੀ ਰੇਂਜ ਵਿੱਚ ਇਹ ਸੂਟ ਤੁਸੀਂ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਨੈਕਸਟ ਹੈਗਾ ਜੀ ਆਪਣੇ ਕੋਲੇ ਡਬਲ ਟੋਨ ਦੇ ਵਿੱਚ। ਇਹ ਵੀ ਬਹੁਤ ਵਧੀਆ ਸੂਟ ਹੈ, ਸਟੱਫ ਵੀ ਬਹੁਤ ਫਾਈਨ ਹੈਗਾ। ਇਸ ਨੂੰ ਮੈਂ ਦਿਖਾਉਣੀ ਹੈ ਲੁੱਕ ਇਸ ਦੀ ਫਰੰਟ। ਇਸ ਤਰ੍ਹਾਂ ਦੀ ਐਮਬ੍ਰੋਇਡਰੀ ਆ ਜਾਏਗੀ ਜੀ। ਇਸ ਦਾ ਨੀਚੇ ਘੇਰਾ ਬਣਿਆ ਹੋਇਆ, ਪੈਨਲ ਆ ਜਾਂਦਾ ਜੀ ਬਹੁਤ ਹੀ ਸੋਹਣਾ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਹ ਵਰਕ ਆਏਗਾ ਜੀ। ਮੈਂ ਤੁਹਾਨੂੰ ਫਰੰਟ ਲੁੱਕ ਇਸ ਦੀ ਦਿਖਾਉਣੀ ਹੈ। ਇਸ ਤਰ੍ਹਾਂ ਦੀ ਐਮਬ੍ਰੋਇਡਰੀ ਆ ਜਾਏਗੀ ਜੀ, ਬਹੁਤ ਹੀ ਸੋਹਣੀ। ਐਂਡ ਇਹ ਸੂਟ ਦਾ ਪ੍ਰਾਈਸ ਵੀ ਅਸੀਂ ਜੈਨੂਅਨ ਰੱਖਿਆ ਹੋਇਆ ਜੀ, ਸਿਰਫ ਅਠਾਰਾਂ ਸੌ। ਅਠਾਰਾਂ ਸੌ ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਸਾਰੇ ਸੂਟ ਬਹੁਤ ਹੀ ਸੋਹਣੇ ਹਨ ਤੇ ਸਿਰਫ ਅਸੀਂ ਇਹ ਇਹ ਹੈ ਵੀ ਕੁਛ ਦੇ ਕਲਰ ਲਾਈਟ ਹੈ ਜੀ, ਕੁਛ ਦੇ ਡਾਰਕ ਹੈ। ਸੋ ਸਾਨੂੰ ਇਹ ਇਸ ਲਈ ਅਸੀਂ ਨਾ ਅਸੀਂ ਜਿਹੜਾ ਸਟਾਕ ਸਾਡੇ ਕੋਲ ਜ਼ਿਆਦਾ ਹੈ, ਉਹ ਅਸੀਂ ਕਲੀਅਰ ਕਰ ਰਹੇ ਹਾਂ। ਇਸ ਦਾ ਰੀਜ਼ਨ ਸਿਰਫ ਇਹੀ ਹੈ ਜੀ। ਇਹ ਵੀ ਬਹੁਤ ਸੋਹਣਾ ਆਪਣਾ ਬਣਿਆ ਹੋਇਆ ਜੀ, ਪੈਨਲ ਆ ਜਾਂਦਾ ਨੀਚੇ, ਇਸ ਤਰ੍ਹਾਂ ਬੜਾ ਫਲਾਰ ਆ ਜਾਏਗਾ ਜੀ। ਇਹ ਬਹੁਤ ਹੀ ਪਿਆਰਾ ਇਹ ਸੂਟ ਬਣਿਆ ਹੋਇਆ। ਐਂਡ ਜੋ ਇਸ ਦੀ ਬਾਜੂ ਆ, ਬਾਜੂ ਤੇ ਇਹ ਵਰਕ ਆ ਜਾਏਗਾ ਜੀ। ਐਂਡ ਇਹ ਸੂਟ ਦਾ ਵੀ ਅਸੀਂ ਜੈਨੂਅਨ ਪ੍ਰਾਈਸ ਦੇ ਰਹੇ ਹਾਂ ਜੀ ਸਿਰਫ ਅਠਾਰਾਂ ਸੌ, ਅਠਾਰਾਂ ਸੌ ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਨੈਕਸਟ ਹੈਗਾ ਜੀ, ਬਰਬਰੀ ਦਾ ਸਟੱਫ ਆ ਜਾਂਦਾ ਇਹ ਪੰਜ ਮੀਟਰ ਇਹ ਸਟੱਫ ਇਸ ਤਰ੍ਹਾਂ ਬਰਬਰੀ ਦਾ। ਐਂਡ ਇਸ ਦੇ ਵਿੱਚ ਅਸੀਂ ਕੁਝ ਫਲਾਵਰਸ ਨੂੰ ਹਾਈਲਾਈਟ ਕੀਤਾ ਹੋਇਆ, ਇਸ ਤਰ੍ਹਾਂ ਦਾ ਅਸੀਂ ਹਾਈਲਾਈਟ ਕੀਤਾ ਹੋਇਆ ਆਰੀ ਦੇ ਨਾਲ। ਬਹੁਤ ਹੀ ਪਿਆਰਾ ਇਸ ਤਰ੍ਹਾਂ ਦਾ ਇਸ ਦਾ ਕਲਰ ਆ ਜਾਂਦਾ ਜੀ, ਬਹੁਤ ਹੀ ਸੋਹਣਾ। ਐਂਡ ਇਹ ਸੂਟ ਦਾ ਪ੍ਰਾਈਸ ਵੀ ਅਸੀਂ ਜੈਨੂਅਨ ਰੱਖਿਆ ਹੋਇਆ ਸਿਰਫ ਪੱਚੀ ਸੌ, ਪੱਚੀ ਸੌ ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ, ਹਾਈਲਾਈਟ ਕੀਤਾ ਹੋਇਆ ਆਰੀ ਦੇ ਨਾਲ। ਉਸ ਤੋਂ ਬਾਅਦ ਨੈਕਸਟ ਆ ਗਿਆ ਜੀ, ਇਹ ਵੀ ਡਬਲ ਟੋਨ ਦਾ ਸਟੱਫ ਆ ਜਾਂਦਾ ਹੈਗਾ, ਬਹੁਤ ਹੀ ਸੋਹਣਾ ਇਸ ਦਾ ਕਲਰ ਹੈਗਾ। ਐਂਡ ਐਮਬ੍ਰੋਇਡਰੀ ਵੀ ਬਹੁਤ ਸੋਹਣੀ ਇਸ ਤਰ੍ਹਾਂ ਕੀਤੀ ਹੋਈ ਹੈ ਜੀ। ਪੈਨਲ ਆ ਜਾਂਦਾ, ਥ੍ਰੈਡ ਪਲੱਸ ਬਾਦਲਾ ਵਰਕ ਆ ਜਾਂਦਾ ਜੀ ਇਹ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਅਸੀਂ ਇਹ ਐਮਬ੍ਰੋਇਡਰੀ ਦਿੱਤੀ ਹੋਈ ਹੈ ਜੀ, ਬਹੁਤ ਹੀ ਸੋਹਣੀ, ਤੇ ਇਸ ਦਾ ਕਲਰ ਵੀ ਬਹੁਤ ਪਿਆਰਾ ਆ ਜਾਂਦਾ ਜੀ, ਦੇਖ ਸਕਦੇ ਹੋ। ਐਂਡ ਇਹ ਸੂਟ ਦਾ ਪ੍ਰਾਈਸ ਵੀ ਅਸੀਂ ਜੈਨੂਅਨ ਰੱਖਿਆ ਹੋਇਆ ਜੀ ਸਿਰਫ ਦੋ ਹਜ਼ਾਰ, ਦੋ ਹਜ਼ਾਰ ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਉਸ ਤੋਂ ਬਾਅਦ ਨੈਕਸਟ ਹੈਗਾ ਜੀ, ਲਾਈਟ ਫਰੋਜ਼ੀ ਸ਼ੇਡ, ਜਾਰਜਟ ਤੇ ਇਹ ਬਣਿਆ ਹੋਇਆ ਹੈਗਾ। ਬਹੁਤ ਹੀ ਸੋਹਣੀ ਇਸ ਦੀ ਲੁੱਕ ਆਉਂਦੀ ਹੈ ਜੀ। ਵੀਡੀਓ ਦੇ ਵਿੱਚ ਥੋੜ੍ਹਾ ਡਿਫਰੈਂਟ ਕਲਰ ਆ ਰਿਹਾ ਜੀ, ਲਾਈਟ ਫਰੋਜ਼ੀ ਸ਼ੇਡ ਆ ਜਾਂਦਾ। ਨੀਚੇ ਇਸ ਤਰ੍ਹਾਂ ਇਹ ਘੇਰਾ ਬਣਿਆ ਹੋਇਆ, ਕਲੀਆਂ ਆ ਜਾਂਦੀਆਂ, ਛੋਟੀਆਂ ਛੋਟੀਆਂ ਬੂਟੀਆਂ ਆ ਜਾਂਦੀਆਂ, ਬਹੁਤ ਹੀ ਨੀਟ ਕੰਮ ਕੀਤਾ ਹੋਇਆ ਹੈਗਾ ਜੀ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਹ ਵਰਕ ਆ ਜਾਏਗਾ ਜੀ ਇਸ ਦਾ, ਬਹੁਤ ਹੀ ਪਿਆਰਾ। ਐਂਡ ਇਹ ਸੂਟ ਦਾ ਵੀ ਬਹੁਤ ਹੀ ਜੈਨੂਅਨ ਪ੍ਰਾਈਸ ਦੇ ਰਹੇ ਹਾਂ ਅਸੀਂ ਸਿਰਫ ਅਠਾਰਾਂ ਸੌ, ਅਠਾਰਾਂ ਸੌ ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਨੈਕਸਟ ਹੈਗਾ ਜੀ ਆਪਣਾ, ਇਹ ਵੀ ਬਹੁਤ ਵਧੀਆ ਸਟੱਫ ਆ ਜਾਂਦਾ ਹੈਗਾ। ਐਂਡ ਇਸ ਦੇ ਘੇਰੇ ਤੇ ਬਹੁਤ ਸੋਹਣੀ ਐਮਬ੍ਰੋਇਡਰੀ ਕੀਤੀ ਹੋਈ ਹੈ, ਸਾਰੀ ਆਰੀ ਦੀ ਆ ਜਾਂਦੀ ਹੈ ਜੀ, ਬਹੁਤ ਹੀ ਨੀਟ ਕੰਮ ਕੀਤਾ ਹੋਇਆ। ਐਂਡ ਜੋ ਇਸ ਦੀ ਬਾਜੂ ਆ, ਬਾਜੂ ਦੇ ਉੱਪਰ ਇਹ ਵਰਕ ਆ ਜਾਏਗਾ ਜੀ। ਐਂਡ ਇਹ ਸੂਟ ਦਾ ਵੀ ਪ੍ਰਾਈਸ ਜੈਨੂਅਨ ਹੈ ਜੀ ਸਿਰਫ ਦੋ ਹਜ਼ਾਰ, ਦੋ ਹਜ਼ਾਰ ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਤੋਂ ਬਾਅਦ ਨੈਕਸਟ ਆ ਗਿਆ ਜੀ, ਇਹ ਵੀ ਬਹੁਤ ਵਧੀਆ ਸਟੱਫ ਆ ਜਾਂਦਾ, ਵਿਦਆਊਟ ਲਾਈਨਿੰਗ ਇਸ ਨੂੰ ਤੁਸੀਂ ਸਟਿਚ ਕਰਵਾ ਸਕਦੇ ਹੋਗੇ। ਐਂਡ ਇਸ ਦੇ ਘੇਰੇ ਤੇ ਅਸੀਂ ਬਹੁਤ ਹੀ ਸੋਹਣਾ ਇਸ ਤਰ੍ਹਾਂ ਸਿੰਗਲ ਟਾਂਕੇ ਦਾ ਵਰਕ ਕੀਤਾ ਹੋਇਆ ਹੈਗਾ, ਉੱਪਰ ਬੂਟੀਆਂ ਆ ਜਾਂਦੀਆਂ। ਤੁਸੀਂ ਨਜ਼ਦੀਕ ਤੇ ਦੇਖੋ ਵਰਕ, ਬਹੁਤ ਹੀ ਸੋਹਣਾ ਵਰਕ ਹੈਗਾ, ਬਿਲਕੁਲ ਸਿੰਗਲ ਟਾਂਕਾ ਇਹ ਜੀ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਹ ਵਰਕ ਆ ਜਾਏਗਾ ਜੀ। ਐਂਡ ਇਹ ਸੂਟ ਦਾ ਵੀ ਪ੍ਰਾਈਸ ਜੈਨੂਅਨ ਹੈ ਜੀ ਸਿਰਫ ਅਠਾਰਾਂ ਸੌ, ਅਠਾਰਾਂ ਸੌ ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਨੈਕਸਟ ਹੈਗਾ ਜੀ, ਨੈਚੁਰਲ ਕਰੇਪ ਦੇ ਉੱਪਰ ਬਹੁਤ ਹੀ ਸੋਹਣਾ ਇਹ ਛੋਟਾ ਛੋਟਾ ਘੇਰਾ ਬਣਿਆ ਹੋਇਆ ਜੀ, ਉੱਪਰ ਬੂਟੀਆਂ ਆ ਜਾਂਦੀਆਂ ਨੇ। ਮੈਂ ਤੁਹਾਨੂੰ ਪ੍ਰੋਪਰ ਐਮਬ੍ਰੋਇਡਰੀ ਦਿਖਾਉਣੀ ਹੈਗੀ। ਇਸ ਤਰ੍ਹਾਂ ਦੀ ਆ ਜਾਂਦੀ ਹੈ ਜੀ। ਨੀਚੇ ਬਹੁਤ ਹੀ ਸੋਹਣਾ ਘੇਰਾ ਬਣਿਆ ਹੋਇਆ, ਉੱਪਰ ਸਾਰੇ ਸਿੰਗਲ ਟਾਂਕੇ ਦੀਆਂ ਬੂਟੀਆਂ ਆ ਜਾਂਦੀਆਂ। ਇਹ ਸਾਰੀ ਆਪਣਾ ਐਮਬ੍ਰੋਇਡਰੀ ਹੈ ਜੀ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਹ ਵਰਕ ਆ ਜਾਏਗਾ ਜੀ, ਬਹੁਤ ਹੀ ਪਿਆਰਾ। ਐਂਡ ਇਹ ਸੂਟ ਦਾ ਵੀ ਜੈਨੂਅਨ ਪ੍ਰਾਈਸ ਹੈ ਜੀ ਸਿਰਫ ਦੋ ਹਜ਼ਾਰ, ਦੋ ਹਜ਼ਾਰ ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਅੱਜ ਲਈ ਆਪਣੇ ਇਹੀ ਸੂਟ ਸੀਗੇ। ਇਹਨਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਮੇਰੇ ਨੰਬਰ ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਬੁੱਕ ਕਰਵਾ ਸਕਦੇ ਹੋ ਜੀ।
ਮੇਰਾ ਨੰਬਰ ਹੈਗਾ ਜੀ ਛਿਆਨਵੇਂ ਛਿਆਲੀ ਅਠਾਈ ਪੰਤਾਲੀ ਛੱਤੀ ਹੈ ਜੀ, nine six four six two eight four five three six। ਇਹ ਨੰਬਰ ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਅਗਰ ਤੁਸੀਂ ਸ਼ਾਪ ਤੋਂ ਵੀ ਲੈਣ ਆਉਂਦੇ ਹੋ ਤਾਂ ਪਲੀਜ਼ ਸਕਰੀਨਸ਼ਾਟ ਜ਼ਰੂਰ ਲੈ ਕੇ ਆਇਓ, ਸੋ ਉਹਨਾਂ ਨੂੰ ਦੇਖ ਕੇ ਅਸੀਂ ਤੁਹਾਨੂੰ ਦੇ ਸਕਦੇ ਹਾਂ ਸੂਟ ਜੀ। ਸੋ ਉਮੀਦ ਹੈ ਤੁਹਾਨੂੰ ਸੂਟ ਜ਼ਰੂਰ ਪਸੰਦ ਆਏ ਹੋਣਗੇ ਜੀ। Thank you ਜੀ, thank you so much.